ਹਿੰਦੂ ਧਰਮ ਪਿਛਲੇ ਵਿਗਿਆਨ ਨੂੰ ਸਮਝਾਇਆ ਹਿੰਦੂ ਟੈਂਪਲ ਨੇ। ਹਿੰਦੂ ਟੈਂਪਲ ਕੈਲਗਰੀ ਨੇ ਪਹਿਲੀ ਵਾਰ ਇੱਕ ਨਿਵੇਕਲਾ ਉੱਦਮ ਕੀਤਾ। ਇਹ ਉੱਦਮ ਸੀ ਹਿੰਦੂ ਧਰਮ ਦੇ ਪ੍ਰਤੀਕਾਂ, ਚਿੰਨ੍ਹਾਂ, ਮਾਨਤਾਵਾਂ ਅਤੇ ਰਹੁ ਰੀਤਾਂ ਨੂੰ ਜਾਣਨ ਦਾ ਤੇ ਖਾਸ ਕਰਕੇ ਇਹਨਾਂ ਦੇ ਮਹੱਤਵ ਨੂੰ ਪਛਾਣਨ ਦਾ ਅਤੇ ਇਸ ਤੋਂ ਵੀ ਵੱਧ ਇਹਨਾਂ ਰਹੁ ਰੀਤਾਂ ਮਗਰਲੇ ਵਿਗਿਆਨ ਦੀ ਬਾਤ ਪਾਉਣ ਦਾ। ਇਸ ਤੋਂ ਪਹਿਲਾਂ ਕਿ ਤੁਹਾਨੂੰ ਮੈਂ ਸੈਮੀਨਾਰ ਵਿੱਚ ਲਿਜਾਵਾਂ, ਮੈਂ ਦੱਸਦਾ ਜਾਵਾਂ ਕਿ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਆਓ ਹੁਣ ਚੱਲੀਏ ਹਿੰਦੂ ਟੈਂਪਲ ਕੈਲਗਰੀ ਵਿਖੇ, ਜਿੱਥੇ ਚੇਅਰਮੈਨ ਲੋਕੇਸ਼ ਜੀ ਅਤੇ ਪ੍ਰਧਾਨ ਰਕੇਸ਼ ਪੁੰਜ ਜੀ ਦੇ ਉੱਦਮ ਨਾਲ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਰੋਹ ਜਾਂ ਕਹਿ ਲਓ ਸੈਮੀਨਾਰ ਕਰਵਾਇਆ ਜਾ ਰਿਹਾ ਵਾ। ਉਂਝ ਤਾਂ ਇਸ ਸੈਮੀਨਾਰ ਵਿੱਚ ਸ਼ਹਿਰ ਦੇ ਚੁਣਿੰਦਾ ਲੋਕ ਸ਼ਾਮਲ ਸਨ, ਪਰ ਮੁੱਖ ਤੌਰ ਤੇ ਇਸ ਸੈਮੀਨਾਰ ਵਿੱਚ ਭਾਗੀਦਾਰ ਸੀ ਕੈਲਗਰੀ ਪੁਲਿਸ। ਇਸ ਲਈ ਕੈਲਗਰੀ ਪੁਲਿਸ ਦੇ ਕਈ ਅਧਿਕਾਰੀ ਵਰਦੀ ਵਿੱਚ ਸਨ ਤੇ ਕਈ ਸਾਦੇ ਕੱਪੜਿਆਂ ਵਿੱਚ। ਫਿਰ ਵੀ ਬਹੁ ਗਿਣਤੀ ਉਹਨਾਂ ਲੋਕਾਂ ਦੀ ਸੀ ਜੋ ਹਿੰਦੀ ਹਿੰਦੂ ਧਰਮ ਤੋਂ ਅਣਭਿੱਜ ਸਨ, ਪਰੰਤੂ ਹਿੰਦੂ ਰਹੁ ਰੀਤਾਂ ਬਾਰੇ ਜਾਣਕਾਰੀ ਦੀ ਜਗਿਆਸਾ ਰੱਖਦੇ ਸਨ। ਸੈਮੀਨਾਰ ਦਾ ਦੂਜਾ ਮਕਸਦ ਇਹ ਵੀ ਸੀ ਕਿ ਘੱਟੋ ਘੱਟ ਸਥਾਨਕ ਪੁਲਿਸ ਨੂੰ ਇਹ ਪਤਾ ਹੋਵੇ ਕਿ ਕਿਸੇ ਅਣਸੁਖਾਵੇਂ ਹਾਲਾਤ ਨਾਲ ਨਜਿੱਠਣ ਸਮੇਂ ਹਿੰਦੂ ਧਾਰਮਿਕ ਮਾਨਤਾਵਾਂ ਤੇ ਆਧਾਰਿਤ ਹਿੰਦੂ ਚਿੰਨ੍ਹਾਂ ਪ੍ਰਤੀ ਕਿਵੇਂ ਸਤਿਕਾਰ ਦਿਖਾਉਣਾ ਹੈ। ਇਸ ਸੈਮੀਨਾਰ ਦਾ ਆਰੰਭ ਹਿੰਦੂ ਸੁਸਾਇਟੀ ਦੇ ਪ੍ਰਧਾਨ ਰਾਕੇਸ਼ ਪੁੰਜ ਜੀ ਵੱਲੋਂ welcome address ਨਾਲ ਹੋਇਆ। ਫਿਰ ਇਸੇ ਭਾਵਨਾ ਨਾਲ ਬੀਬੀ ਵਨੀਤਾ ਉੱਪਲ ਜੀ ਨੇ ਵੀ ਦੋ ਸ਼ਬਦ ਕਹੇ। ਉਪਰੰਤ ਸ਼ੁਰੂ ਹੋ ਗਿਆ ਬੀਬੀ ਵਨੀਤਾ ਉੱਪਲ ਅਤੇ ਬੀਬੀ ਜੈਸ਼੍ਰੀ ਭੱਟ ਵੱਲੋਂ ਸੈਮੀਨਾਰ। ਬੀਬੀ ਵਨੀਤਾ ਉੱਪਲ ਸਾਹਮਣੇ ਲੱਗੀ ਟੀਵੀ ਸਕਰੀਨ ਤੇ ਕੰਪਿਊਟਰ ਨਾਲ ਸਲਾਈਡ ਸ਼ੋਅ ਚਲਾ ਰਹੀ ਸੀ ਅਤੇ ਬੀਬੀ ਜੈਸ਼੍ਰੀ ਭੱਟ ਉਸ ਦੀ ਨਾਲੋਂ ਨਾਲ ਵਿਆਖਿਆ ਕਰ ਰਹੀ ਸੀ, ਜਿਸ ਵਿੱਚ ਗੱਲ ਹੋਈ ਹਿੰਦੂ ਮਾਨਤਾਵਾਂ, ਧਰਮ, ਕਰਮ ਤੇ ਮੋਕਸ਼ ਦੀ, ਹਿੰਦੂ ਧਰਮ ਦੇ ਮੁੱਖ ਗ੍ਰੰਥਾਂ ਦੀ, ਹਿੰਦੂ ਰਹੁ ਰੀਤਾਂ ਦੀ, ਨਮਸਤੇ ਦੇ ਮਹੱਤਵ ਦੀ, ਓਮ ਸ਼ਬਦ ਦੇ ਵਿਗਿਆਨ ਦੀ, ਸਵਾਸਤਿਕ ਚਿੰਨ੍ਹ ਦੀ, ਮੱਥੇ ਤੇ ਲੱਗੀ ਬਿੰਦੀ ਦੀ, ਹੱਥ ਤੇ ਬੱਝੀ ਮੌਲੀ ਦੀ, ਹਿੰਦੂਆਂ ਦੇ ਪ੍ਰਮੁੱਖ ਤਿਉਹਾਰਾਂ ਦੀ ਵਗੈਰਾ ਵਗੈਰਾ। ਸਲਾਈਡ ਸ਼ੋਅ ਤੋਂ ਬਾਅਦ ਸਵਾਲਾਂ ਜਵਾਬਾਂ ਦਾ ਦੌਰ ਸ਼ੁਰੂ ਹੋ ਗਿਆ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਦੂਜੇ ਧਰਮਾਂ ਨਾਲ ਸੰਬੰਧਿਤ ਬਹੁਤੇ ਲੋਕਾਂ ਨੇ ਸਵਾਲ ਕਰਕੇ ਆਪਣੀ ਜਗਿਆਸਾ ਸ਼ਾਂਤ ਕੀਤੀ। ਕੈਲਗਰੀ ਪੁਲਿਸ ਦੇ ਆਪਣੇ ਵੀ ਬਹੁਤ ਸਵਾਲ ਸਨ। ਸੈਮੀਨਾਰ ਉਪਰੰਤ ਮੰਦਰ ਦੇ ਮੁੱਖ ਪੁਜਾਰੀ ਪੰਡਿਤ ਦਿਨੇਸ਼ ਸ਼ੁਕਲਾ ਜੀ ਦੀ ਅਗਵਾਈ 'ਚ ਆਰਤੀ ਹੋਈ ਅਤੇ ਆਰਤੀ ਉਪਰੰਤ ਲੰਗਰ ਹਾਲ ਵਿੱਚ ਸਭ ਨੇ ਲੰਗਰ ਦਾ ਆਨੰਦ ਮਾਣਿਆ। ਲੰਗਰ ਦੇ ਪਕਵਾਨਾਂ ਵਿੱਚ ਪੀਜ਼ਾ, ਸਮੋਸਾ, ਜਲੇਬੀਆਂ ਤੇ ਹੋਰ ਮਠਿਆਈਆਂ ਪਰੋਸੀਆਂ ਗਈਆਂ ਸਨ।
ਹੁਣ ਸਮਾਂ ਹੈ ਬਾਈਟ ਲੈਣ ਦਾ। ਆਓ ਸੁਣੀਏ ਕੀ ਕਹਿਣਾ ਹੈ ਪ੍ਰਧਾਨ ਰਕੇਸ਼ ਪੁੰਜੀ ਦਾ।
ਕੁਐਸਚਨ ਮੇਨ ਸੀ ਮੇਨਲੀ ਜਿਹੜੇ ਪੁਲਿਸ ਔਰ ਸਰਚ ਵਾਰੰਟ ਹੁੰਦਾ, ਅਸੀਂ ਐਜ਼ ਅ ਹਿੰਦੂ ਅਸੀਂ ਘਰ ਦੇ ਵਿੱਚ ਮੰਦਿਰ ਬਣਾਉਂਦੇ ਹੈਗੇ, ਜੋ ਮੰਦਿਰ ਸਾਡੇ ਭਗਵਾਨ ਦੀਆਂ ਮੂਰਤੀਆਂ ਹੁੰਦੀਆਂ। ਮੇਰੀ ਰਿਕੁਐਸਟ ਪੁਲਿਸ ਨੂੰ ਇਹ ਸੀ, ਜਿੱਥੇ ਸਾਡਾ ਮੰਦਿਰ ਬਣਿਆ, ਜੁੱਤੀ ਪਹਿਨ ਕੇ ਸਾਡੇ ਮੰਦ ਘਰ ਦੇ ਅੰਦਰ, ਜਿੱਥੇ ਮੰਦਿਰ ਉੱਥੇ ਨਹੀਂ ਜਾ ਸਕਦੇ। ਉਹਨਾਂ ਨੂੰ ਸਾਡਾ ਜਿਹੜਾ ਘਰ ਦਾ ਪਰਮਿਸ਼ਨ ਚਾਹੀਦੀ ਸਾਡੀ ਉਸ ਘਰ ਦੇ ਮਾਲਕੋਂ, ਕੈਨ ਮੈਂ ਉੱਥੇ ਜਾ ਕੇ ਸਰਚ ਕਰ ਸਕਦਾ? ਜੇ ਉਹਨਾਂ ਸਰਚ ਕਰਨੀ ਦੇ wash hand, take the shoe out, ਤਦ ਉਹ ਸਾਡੇ ਮੰਦਿਰ ਵਾਲੀ ਜਗ੍ਹਾ ਤੇ ਐਂਟਰ ਹੋ ਸਕਦੇ। ਇਹ ਬਹੁਤ ਰਿਕੁਐਸਟ ਕੀਤੀ ਆ। ਤੇ ਦੂਸਰਾ ਉਹਨਾਂ ਦਾ ਕੁਐਸਚਨ ਸੀ ਵੀ ਜਿਹੜਾ ਅਸੀਂ ਮੋਲੀ ਸਾਡੇ ਹੱਥ ਵਿੱਚ ਅਸੀਂ ਬੰਨ੍ਹਦੇ ਆ, ਜਿਹੜਾ ਮੇਰੇ ਹੱਥ ਦੇ ਵਿੱਚ ਮੋਲੀ ਆ, ਇਹ ਅਸੀਂ ਕਿਸ ਲਈ ਬੰਨ੍ਹਦੇ ਹੈਗੇ? ਇਹ ਸਾਡਾ ਮੋਲੀ ਹੈ, ਸਾਡਾ ਸਵਾਸ ਦਾ ਇੱਕ ਕਿਸਮ ਦਾ ਸਾਡਾ ਰਕਸ਼ਾ ਸਿੰਬਲ ਹੈਗਾ। ਇਸ ਉਸ ਦੇ ਪਰਮਿਸ਼ਨ ਤੋਂ ਬਗੈਰ ਇਹ ਮੋਲੀ ਨਹੀਂ ਕੱਟ ਸਕਦੇ। ਸਭ ਤੋਂ ਪਹਿਲਾਂ ਪੁਲਿਸ ਆਫਿਸਰ ਦੀ ਰਿਸਪਾਂਸਿਬਿਲਟੀ ਹੈ, ਉਸ ਨੂੰ ਪੁੱਛੇ ਵੀ ਕਿ ਮੈਂ ਤੇਰੀ ਮੋਲੀ ਕੱਟ ਸਕਦਾ ਕਿ ਨਹੀਂ ਕੱਟ ਸਕਦਾ। ਇਹ ਸਾਡਾ ਸਿੰਬਲ ਹੈਗਾ, ਇਸ ਦੇ ਪੁੱਛੇ ਬਗੈਰ ਇਹ ਮੋਲੀ ਨਹੀਂ ਕੱਟਣੀ ਚਾਹੀਦੀ। ਦੂਜਾ ਉਹਨਾਂ ਦਾ ਕੁਐਸਚਨ ਸੀ ਸਾਡਾ ਬਿੰਦੀ ਵਾਸਤੇ। ਜਿਹੜੀ ਬਿੰਦੀ ਸਾਡੀ ਲੇਡੀਜ਼ ਵੇਅਰ ਕਰਦੀਆਂ ਹੈਗੀਆਂ, ਇਹ ਉਹਨਾਂ ਦੇ ਹਸਬੈਂਡ ਦੀ ਇੱਕ ਸੰਦੂਰ ਜਿਹੜਾ ਪਾਉਂਦੇ ਸਾਡੇ ਮਾਂਗ ਮਾਂਗ ਦੇ ਵਿੱਚ, ਇਹ ਸਾਡੀ ਜਿਹੜੀ ਲੇਡੀਜ਼ ਹੈਗੀ ਜਿਹਨਾਂ ਦੀ ਸ਼ਾਦੀ ਹੋਈ, ਉਹਨਾਂ ਦੇ ਹਸਬੈਂਡ ਦੀ ਲੌਂਗ ਲਾਈਫ ਵਾਸਤੇ ਹੁੰਦਾ ਹੈਗਾ। ਇਹ ਪੁੱਛੇ ਬਗੈਰ ਨਾ ਸੰਦੂਰ ਨਾ ਬਿੰਦੀ ਕੋਈ ਪੁਲਿਸ ਆਫੀਸਰ ਨਹੀਂ ਲਾ ਸਕਦਾ, ਜਿੰਨਾ ਚਿਰ ਉਸ ਨੂੰ ਉਹ ਲੇਡੀ ਪਰਮਿਸ਼ਨ ਦਿੰਦੀ ਨਹੀਂ। ਅਸੀਂ ਰਿਕੁਐਸਟ ਕੀਤੀ ਹੈ, ਸਾਡੇ ਧਰਮ ਨੂੰ ਫਾਲੋ ਕੀਤਾ ਜਾਵੇ, ਸਾਡੇ ਧਰਮ ਨੂੰ ਰਿਸਪੈਕਟ ਦਿੱਤੀ ਜਾਵੇ। ਜੋ ਸਾਡੇ ਧਰਮ ਦੇ ਵਿੱਚ ਹੈ, ਇਹਦੀ ਰਿਸਪੈਕਟ ਕਰਨਾ ਬਹੁਤ ਜ਼ਰੂਰੀ ਸਾਡੇ ਵਾਸਤੇ ਤੇ ਸਾਡੇ ਪੁਲਿਸ ਫੋਰਸ ਵਾਸਤੇ।
ਜਨੇਊ ਬਾਰੇ ਵੀ ਕੁਝ ਗੱਲ ਹੋਈ ਸੀ?
ਜਨੇਊ ਆ ਸਾਡੇ ਧਰਮ ਦੇ ਵਿੱਚ, ਜਿਹਨੂੰ ਅਸੀਂ ਪਾਉਂਦੇ, ਇਹ ਸ਼ੁੱਧਤਾ ਦਾ ਕਾਰਨ ਆ। ਜਨੇਊ ਉਤਾਰਨ ਤੋਂ ਪਹਿਲਾਂ ਸਾਡੇ ਪੰਡਿਤ ਜੀ ਜਾਂ ਅਸੀਂ ਮੰਤਰ ਪੜ੍ਹਦੇ ਹੈਗੇ ਆ, ਉਸ ਤੋਂ ਬਾਅਦ ਅਸੀਂ ਜਨੇਊ ਉਤਾਰਦੇ ਹੈਗੇ ਹਾਂ। ਜਨੇਊ ਉਤਾਰਨ ਤੋਂ ਪਹਿਲਾਂ ਪੁਲਿਸ ਆਫਿਸਰ ਨੂੰ ਰਿਕੁਐਸਟ ਆ, ਉਸ ਨੂੰ ਪੁੱਛੇ ਜੇ ਉਤਾਰਦੇ ਆ, ਉਸ ਨੂੰ ਸ਼ੁੱਧ ਹੱਥ ਧੋ ਕੇ ਉਸ ਨੂੰ ਸ਼ੁੱਧ ਜਗ੍ਹਾ ਵਿੱਚ ਰੱਖੇ, ਉਸ ਤੋਂ ਬਾਅਦ ਉਸਦੇ ਫੈਮਿਲੀ ਮੈਂਬਰ ਨੂੰ ਦਿੱਤਾ ਜਾਏ, ਜਨੇਊ ਗਾਰਬੇਜ ਵਿੱਚ ਨਾ ਸੁੱਟਿਆ ਜਾਏ। ਇਹ ਸਾਡੀ ਸਭਿਅਤਾ ਦਾ ਖਾਸ ਕਰਕੇ ਸਾਡੇ ਵਾਸਤੇ ਬਹੁਤ ਰਿਸਪੈਕਟੇਬਲ ਚੀਜ਼ ਹੈਗੀ ਹੈ।
Thank you, thank you ਜੀ।
Thank you, thank you ਤੁਹਾਡਾ। ਜੋ ਗਲਤ ਫਹਿਮੀਆਂ ਲੋਕਾਂ ਦੇ ਦਿਲਾਂ 'ਚ ਆ, ਉਹ ਦੂਰ ਹੋਣ। ਤੁਹਾਡਾ ਮੈਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਸਿਟੀ ਆਫ ਕੈਲਗਰੀ ਖਾਸ ਕਰਕੇ। ਨਮਸਕਾਰ, ਨਮਸਕਾਰ।
ਕੈਲਗਰੀ ਪੁਲਿਸ ਵੱਲੋਂ ਮੁੱਖ ਵਕਤਾ ਵਜੋਂ ਚੰਡੀਗੜ੍ਹ ਮੋਹਾਲੀ ਦੇ ਜੰਮਪਲ ਰਣਬੀਰ ਸਿੰਘ ਰੰਧਾਵਾ ਨੇ ਸ਼ਿਰਕਤ ਕੀਤੀ ਸੀ। ਇਸ ਲਈ ਜਾਣਦੇ ਹਾਂ ਉਹਨਾਂ ਦਾ ਪ੍ਰਤੀਕਰਮ।
ਜੀ, ਅੱਜ ਦਾ ਇਵੈਂਟ ਇਹ ਕੀ ਸੀਗਾ ਤੇ ਕੀ ਮੈਸੇਜ ਦੇਣਾ ਚਾਹੁੰਦੇ ਆਪਾਂ ਸੁਸਾਇਟੀ ਨੂੰ?
ਅ, ਅੱਜ ਦਾ ਇਵੈਂਟ ਐਕਚੁਅਲੀ ਸਾਡੇ ਜਿਹੜੇ ਅੱਜ ਆਏ ਨੇ ਸਾਰੇ, these are all ਆਪਣੇ ਕੈਲਗਰੀ ਪੁਲਿਸ ਦੇ ਆਫੀਸਰਸ ਨੇ, ਤੇ ਅੱਜ ਦਾ ਇਵੈਂਟ ਇਹੀ ਆ ਕਿ ਅਸੀਂ ਆਫੀਸਰਸ ਨੂੰ ਲੈ ਕੇ ਆਈਏ ਮੰਦਿਰ 'ਚ, ਆਪਣੇ ਕਲਚਰ ਦੇ ਬਾਰੇ ਦੱਸੀਏ, ਰਿਲੀਜਨ ਦੇ ਬਾਰੇ ਦੱਸੀਏ, ਸੋ that ਇਹਨਾਂ ਨੂੰ ਵੀ ਇਨਫੋਰਮੇਸ਼ਨ ਹੋਈ ਸਾਰੀ, ਸਪੈਸ਼ਲੀ ਜਿਹੜੇ ਆਪਣੇ ਇੰਡੀਆ ਤੋਂ ਆਪਾਂ ਬੈਕਗ੍ਰਾਉਂਡ ਤੋਂ ਆਉਂਦੇ ਆ, what are the Hindu culture 'ਚ ਕੀ ਹੁੰਦਾ, ਅ, ਤਿਲਕ ਦਾ ਕੀ ਮਹੱਤਵ ਹੁੰਦਾ, all these things we want the officers to know and actually see ਕਿ ਮੰਦਿਰ ਹੁੰਦਾ ਕੀ ਹੈ। So I'd like to thank uh, Hindu Society of Calgary, uh, Rakesh ji and Lokesh ji for this opportunity to bring all the officers here, and ਜੋ feedback ਜਿਹੜੀ ਮੈਨੂੰ ਆ ਰਹੀ ਆ, it's a very good feedback from all the officers and they're really happy to be here.
Thank you, thank you.
Thank you. ਹੁਣ ਤੁਹਾਡਾ ਮੈਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਸਿਟੀ ਆਫ ਕੈਲਗਰੀ ਖਾਸ ਕਰ। ਨਮਸਕਾਰ।
ਨਮਸਕਾਰ।
ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।